ਲੁਧਿਆਣਾ ਵਿੱਚ ਅੱਜ ਕਾਂਗਰਸ ਪ੍ਰਧਾਨ ਤੇ ਲੋਕ ਸਭਾ ਉਮੀਦਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਰੋਡ ਸ਼ੋਅ ਹੈ। ਚੋਣ ਪ੍ਰਚਾਰ ਦਾ ਆਗਾਜ਼ ਸਮਰਾਲਾ ਚੌਂਕ ਤੇ ਜਗਰਾਉਂ ਵਿੱਚ ਕਾਨਫਰੰਸ ਆਯੋਜਿਤ ਕੀਤੀ ਜਾਵੇਗੀ। ਦੱਸ ਦੇਈਏ ਕਿ ਜ਼ਿਲ੍ਹਾ ਪੱਧਰ ਤੇ ਕਾਂਗਰਸ ਵਿੱਚ ਕਲੇਸ਼ ਤੋਂ ਬਾਅਦ ਪਾਰਟੀ ਹਾਈਕਮਾਂਡ ਨੇ ਰਾਜਾ ਵੜਿੰਗ ਨੂੰ ਚੋਣ ਮੈਦਾਨ 'ਚ ਉਤਾਰਿਆ ਹੈ, ਜਿਸ ਤੋਂ ਪਹਿਲਾਂ ਲੋਕ ਸਭਾ ਸੀਟ ਦੇ ਦਾਅਵੇਦਾਰ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਮੰਨੇ ਜਾ ਰਹੇ ਸਨ। ਰਾਜਾ ਵੜਿੰਗ ਨੇ ਲੁਧਿਆਣਾ ਤੋਂ ਉਮੀਦਵਾਰ ਐਲਾਨ ਹੁੰਦੇ ਹੀ ਪੰਜਾਬ ਦੀ ਸਭ ਤੋਂ ਹੌਟ ਸੀਟ ਲੁਧਿਆਣਾ ਬਣਾਇਆ ਗਿਆ ਹੈ, ਕਿਉਂਕਿ ਲੁਧਿਆਣਾ ਵਿੱਚ ਭਾਜਪਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਕਾਫੀ ਮਜ਼ਬੂਤ ਦਾਅਵੇਦਾਰ ਮੰਨੇ ਜਾ ਰਹੇ ਹਨ। ਇਸ ਕਾਰਨ ਲੁਧਿਆਣਾ ਸੀਟ ਤੇ ਕਾਂਗਰਸ ਕਾਫੀ ਜ਼ੋਰ ਲਗਾ ਰਹੀ ਹੈ। ਕਾਂਗਰਸ ਕਿਸੇ ਵੀ ਕੀਮਤ ਤੇ ਲੁਧਿਆਣਾ ਸੀਟ ਹਾਰਨਾ ਨਹੀਂ ਚਾਹੁੰਦੀ। ਦੂਜੇ ਪਾਸੇ ਕਾਂਗਰਸ ਦੇ ਸੀਨੀਅਰ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਉਹ ਖੁਦ ਲੁਧਿਆਣਾ ਵਿੱਚ ਹੀ ਕੋਠੀ ਕਿਰਾਏ ਤੇ ਲੈ ਕੇ ਪੱਕਾ ਡੇਰਾ ਲਗਾਉਣ ਜਾ ਰਹੇ ਹਨ। ਲੁਧਿਆਣਾ ਤੋਂ ਹੀ ਪੰਜਾਬ ਦੀ ਮੁਹਿੰਮ ਚੱਲੇਗੀ। ਅੱਜ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਲੁਧਿਆਣਾ ਵਿੱਚ ਰੋਡ ਸ਼ੋਅ ਕਰ ਰਹੇ ਹਨ। ਤੁਸੀਂ ਵੀ ਦੇਖੋ ਇਹ ਵੀਡੀਓ।
ਲੁਧਿਆਣਾ ਦੇ ਲੋਕਾਂ ਨੇ ਤੈਅ ਕਰਨਾ ਹੈ ਕਿ ਇੱਕ ਵਿਅਕਤੀ ਦਾ ਕਰੈਕਟਰ ਕਿਹੋ ਜਿਹਾ ਹੋਣਾ ਚਾਹੀਦਾ ਹੈ, ਰਾਜਨੀਤੀ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ ਹੈ। ਇਹ ਦੇਸ਼ 1947 ਤੋਂ ਪਹਿਲਾਂ ਆਜ਼ਾਦ ਹੋ ਜਾਂਦਾ ਜੇ ਦੇਸ਼ ਦੇ ਅੰਦਰ ਧੋਖੇਬਾਜ਼, ਗੱਦਾਰ ਨਾ ਹੁੰਦੇ, ਤਾਂ 1947 ਤੋਂ ਪਹਿਲਾਂ ਇਹ ਦੇਸ਼ ਆਜ਼ਾਦ ਹੋ ਜਾਣਾ ਸੀ। ਜੇ ਦੇਸ਼ 'ਚ ਗੱਦਾਰ ਨਾ ਹੁੰਦੇ ਤਾਂ ਭਗਤ ਸਿੰਘ ਨੂੰ ਸ਼ਹਾਦਤ ਦੇਣ ਦੀ ਲੋੜ ਨਹੀਂ ਪੈਣੀ ਸੀ। ਜੇ ਦੇਸ਼ ਗੱਦਾਰ ਨਾ ਹੁੰਦੇ ਤਾਂ ਕਰਤਾਰ ਸਿੰਘ ਸਰਾਭੇ ਨੂੰ ਸ਼ਹਾਦਤ ਨਹੀਂ ਦੇਣੀ ਪੈਣੀ ਸੀ। ਜੇ ਦੇਸ਼ ਗੱਦਾਰ ਤੇ ਧੋਖੇਬਾਜ਼ ਨਾ ਹੁੰਦੇ ਤਾਂ ਫਿਰ ਲਾਲਾ ਲਾਜਪਤ ਰਾਏ ਨੂੰ ਸ਼ਹਾਦਤ ਦੇਣ ਦੀ ਲੋੜ ਨਹੀਂ ਪੈਣੀ ਸੀ। ਆਈਪੀਐਲ ਇੰਡੀਆ ਤੇ ਭਗਤ ਸਿੰਘ ਬੰਦੇ ਦਾ ਕਰੈਕਟਰ, ਇਹ ਵਫਾਦਾਰੀ ਦਾ ਸਿਪਾਹੀ ਰਾਜਾ ਵੜਿੰਗ ਦੇ ਲੁਧਿਆਣੇ ਦੀ ਧਰਤੀ ਤੇ ਆਇਆ। ਇਹ ਲਾਸਟ ਐਨ, ਐਨ ਦਾ ਮਤਲਬ ਆਈਪੀਐਲ ਦੇ ਲੁਧਿਆਣਾ ਦੇ ਲੋਕਾਂ ਦਾ ਵਿਕਾਸ। ਮੇਰਾ ਸੁਪਨਾ ਹੈ ਕਿ ਲੁਧਿਆਣਾ ਜਿਵੇਂ ਮੈਨਚੈਸਟਰ ਹੈ, ਲੁਧਿਆਣਾ ਹਿੰਦੁਸਤਾਨ ਦੀ ਰਾਜਧਾਨੀ ਹੋਵੇ। ਲੋਕ ਕਹਿਣ ਕਿ ਹਿੰਦੁਸਤਾਨ ਦਾ ਮੈਨਚੈਸਟਰ ਲੁਧਿਆਣਾ ਹੈ। ਇੱਥੋਂ ਦੀ ਇੰਡਸਟਰੀ ਦੀ ਗੱਲ ਕਰਨ ਵਾਸਤੇ ਆਏ ਨੇ। ਇੱਥੋਂ ਦੇ ਵਾਤਾਵਰਣ ਦੇ ਨਾਲੇ ਅੱਗੇ ਪੋਲਿਊਸ਼ਨ ਦਾ ਹੱਲ ਕਰਨ ਵਾਸਤੇ ਆਏ ਨੇ। ਇੱਥੋਂ ਦੇ ਲੇਬਰ ਕਲਾਸ, ਮਜ਼ਦੂਰ, ਕਾਮੇ ਜਿਹੜੇ ਜਿਨ੍ਹਾਂ ਨੇ ਵਿਕਾਸ ਕੀਤਾ, ਚਾਹੇ ਉਹ ਬਾਹਰੋਂ ਆਏ, ਚਾਹੇ ਇੱਥੇ ਹੈ, ਲੇਕਿਨ ਉਹਨਾਂ ਨੇ ਲੁਧਿਆਣੇ ਦੇ ਵਿਕਾਸ ਦੇ ਅੰਦਰ, ਤਰੱਕੀ ਦੇ ਅੰਦਰ ਵੱਡਾ ਯੋਗਦਾਨ ਪਾਇਆ। ਉਹਨਾਂ ਦਾ ਜੀਵਨ ਉੱਚਾ ਚੱਕਣ ਵਾਸਤੇ ਆਉਣ ਵਾਲੇ ਸਮੇਂ 'ਚ ਉਪਰਾਲਾ ਕਰਾਂਗਾ। ਇੱਥੋਂ ਦੇ ਹੈਲਥ ਇਨਫਰਾਸਟ੍ਰਕਚਰ, ਜਿਵੇਂ ਡੀਐਮਸੀ, ਸੀਐਮਸੀ ਤੇ ਅਪੋਲੋ ਹੈ, ਮੈਨੂੰ ਲੱਗਦਾ ਲੁਧਿਆਣੇ ਦੇ ਵਿੱਚ ਪੀਜੀਆਈ ਤੇ ਏਮਸ ਆਉਣਾ ਚਾਹੀਦਾ ਹੈ। ਇੱਥੋਂ ਦੇ ਐਜੂਕੇਸ਼ਨ ਦੇ ਲਈ ਐਜੂਕੇਸ਼ਨ ਦਾ ਮਿਆਰ।
ਉੱਚਾ ਚੁੱਕਣ ਵਾਸਤੇ ਔਰ ਇੱਕ ਬਲੂਪ੍ਰਿੰਟ ਤਿਆਰ ਕਰਕੇ ਲੁਧਿਆਣਾ ਦੀ ਲੜਾਈ ਲੜਨ ਵਾਸਤੇ ਰਾਜਾ ਵੜਿੰਗ ਆਇਆ। ਲਓ, ਇਹ 2020 ਮੁਕਾਬਲਾ ਹੈ। ਆਦਰਨੀਯ ਸਤਿਕਾਰਯੋਗ ਵੱਡੇ ਭਰਾ ਬਿੱਟੂ ਜੀ, ਮੈਂ ਆ ਗਿਆ ਰਾਜਾ ਵੜਿੰਗ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ। ਔਰ ਕਿਸੇ ਨੇ ਲਿਖਿਆ, ਕਿਸੇ ਨੇ ਲਿਖਿਆ, वो जिसके पाँव में ताकत, वो जिसके पाँव में ताकत, वो चल के रहता है। जमाना लाख गिराए, वो संभल के रहता है। वो जिसके हाथ में ताकत उजाला करने की, दुनिया लाख लगाए, वो चल के रहता है, वो चल के रहता है। ਇਹ ਵਫਾਦਾਰੀ ਤੇ ਗੱਦਾਰੀ ਦੀ ਲੜਾਈ ਹੈ। ਸੋ ਮੈਂ ਸਿਰ ਝੁਕਾਉਣਾ ਲੁਧਿਆਣਾ ਦੇ ਲੋਕਾਂ ਨੂੰ ਔਰ ਬੇਨਤੀ ਕਰਦਾ ਕਿ ਅਗਲੇ 30 ਦਿਨ ਤੁਸੀਂ ਇਸ ਲੜਾਈ ਦੇ ਵਿੱਚ ਆਪਦੇ ਇਸ ਪੁੱਤਰ ਦਾ ਸਾਥ ਦੇਣਾ ਹੈ, ਆਪਦੇ ਇਸ ਭਰਾ ਦਾ ਸਾਥ ਦੇਣਾ ਹੈ। ਔਰ ਰਾਜਾ ਵੜਿੰਗ, ਰਾਜਾ ਵੜਿੰਗ ਕਿੱਥੋਂ ਪੈਦਾ ਹੋਇਆ? ਰਾਜਾ ਵੜਿੰਗ ਵਫਾਦਾਰੀ ਦਾ ਨਾਂ ਹੈ। ਰਾਤ ਨੂੰ 3 ਵਜੇ ਸੱਦੋਗੇ, ਮੈਂ ਬਿੱਟੂ ਵਾਂਗੂ ਟੈਲੀਫੋਨ ਨਹੀਂ ਚੱਕਣਾ, ਜਿਵੇਂ ਜਿਵੇਂ ਉਹ ਨਹੀਂ ਚੱਕਦਾ। ਰਾਜਾ ਵੜਿੰਗ ਰਾਤ ਨੂੰ 3 ਵਜੇ ਵੀ ਆਪਣੇ ਵਰਕਰ ਦੇ ਨਾਲ ਉਸੇ ਤਰ੍ਹਾਂ ਦੇ ਨਾਲ ਖੜ੍ਹਾ ਹੈ। ਰਾਤ ਨੂੰ 2 ਵਜੇ ਵੀ ਕਰੇਗਾ। ਓਏ ਬਿੱਟੂ ਜੀ, ਲੁਧਿਆਣਾ ਦੇ ਲੋਕ ਤਰਸ ਗਏ, ਲੁਧਿਆਣਾ ਦੇ ਲੋਕ ਤਰਸ ਗਏ ਕਿ ਬਿੱਟੂ ਸਾਡਾ ਟੈਲੀਫੋਨ ਚੁੱਕੇਗਾ, ਬਿੱਟੂ ਸਾਡੀ ਗੱਲ ਸੁਣੇਗਾ, ਤੇ ਕਿਸੇ ਦੀ ਬਾਤ ਨਹੀਂ ਸੁਣੀ। ਤੁਸੀਂ ਪੁੱਛੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਮੇਰੇ ਭਰਾ ਪਰਿਵਾਰ ਸਾਹਿਬ ਦਾ ਤੇ ਦੂਰੋਂ ਨੇੜੇ ਆਏ ਮੇਰੇ ਤਮਾਮ ਲੀਡਰ ਸਾਹਿਬਾਨ ਤੇ ਮੈਨੂੰ ਪਿਆਰ ਕਰਨ ਵਾਲੇ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ! ਜੈ ਹਿੰਦ! ਜੈ ਹਿੰਦ! ਜੈ ਹਿੰਦ! ਕਾਂਗਰਸ ਪਾਰਟੀ! ਕਾਂਗਰਸ ਪਾਰਟੀ! ਬਿੱਟੂ, ਮੈਂ ਆ ਗਿਆ।